ਸਰ, ਅੱਜ ਬਾਬਾ ਸਾਹਿਬ ਦਾ ਪ੍ਰੀ ਨਿਰਵਾਣ ਦਿਵਸ ਆ, ਅੱਜ ਦੇ ਦਿਨ ਤੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਅੱਜ ਦੇ ਦਿਨ ਦੇ ਉੱਤੇ ਮੇਰਾ ਸਾਰੇ ਹੀ ਹਿੰਦੁਸਤਾਨ ਵਾਸੀਆਂ ਨੂੰ ਔਰ ਖਾਸ ਕਰਕੇ ਪੰਜਾਬ ਵਾਸੀਆਂ ਨੂੰ ਬਾਬਾ ਸਾਹਿਬ ਅੰਬੇਦਕਰ ਜੀ ਦੇ ਪ੍ਰੀਨਿਰਵਾਣ ਦਿਵਸ ਤੇ ਸਭ ਤੋਂ ਪਹਿਲਾਂ ਤਾਂ ਜਿਹੜਾ ਸੈਲੀਬ੍ਰੇਸ਼ਨ ਦਾ ਤਰੀਕਾ ਅਪਣਾਇਆ ਸੁਖਵੀਰ ਜੀ ਔਰ ਪਰਮਿੰਦਰ ਬੋਧ ਹੁਣੀ, ਔਰ ਮੈਂ ਉਮੀਦ ਕਰਦਾ ਸਾਡਾ ਯੂਥ ਇਹਨਾਂ ਤੋਂ ਸੇਧ ਲੈ ਕੇ ਔਰ ਸਾਡੀ ਜਿਹੜੀ ਸਭ ਤੋਂ ਜ਼ਰੂਰੀ ਹੈਗੀ ਆ ਬਲੱਡ ਦੀ, ਉਹਦਾ ਇਹਨਾਂ ਨੇ ਕੈਂਪ ਲਾਇਆ ਔਰ ਸਾਡੀ ਆਉਣ ਵਾਲੀ ਪੀੜ੍ਹੀ ਨੂੰ ਇੱਕ ਦਿਸ਼ਾ ਦੇ ਰਹੇ ਆ। ਔਰ ਇਹਨਾਂ ਦੀ ਦਿਸ਼ਾ ਤੇ ਹੀ ਮੈਂ ਚਾਹੁੰਦਾ ਵੀ ਜਿਹੜਾ ਸਾਡਾ ਯੂਥ ਵੀ ਆ, ਉਹ ਵੀ ਇਹੋ ਜਿਹੇ ਉਪਰਾਲੇ ਕਰਨ ਜਿਹਦੇ ਨਾਲ ਬਾਬਾ ਸਾਹਿਬ ਦਾ ਨਾਂ ਹੋਰ ਉੱਪਰ ਹੋਵੇ। ਔਰ ਨਾਲ ਦੀ ਨਾਲ ਹਰ ਸਾਲ ਪ੍ਰੀ ਨਿਰਵਾਣ ਦਿਵਸ ਇਸ ਤਰ੍ਹਾਂ ਹੀ ਇਹ ਸਾਰਾ ਜਿਹੜਾ ਯੂਥ ਆ ਔਰ ਸਾਡੇ ਬਜ਼ੁਰਗਾਂ ਦੇ ਨਾਲ ਇੱਕਮਿਕ ਹੋ ਕੇ ਮਨਾਉਣ। ਇਹਦੇ ਨਾਲ ਹੀ ਮੈਂ ਚਾਹੁੰਦਾ ਵੀ ਬਹੁਤ ਸੋਹਣਾ ਉਪਰਾਲਾ। ਧੰਨਵਾਦ।
Thank you sir.